ਹੈ ਜੀ। ਪੀਐਸਪੀਸੀਐਲ ਦੀ ਮੈਨੇਜਮੈਂਟ ਵੱਲੋਂ ਆਉਣ ਵਾਲੀ ਚੌਵੀ ਸਤੰਬਰ ਨੂੰ ਬੀਓਡੀ ਮੀਟਿੰਗ ਦੇ ਵਿੱਚ ਪੇ ਕਮਿਸ਼ਨ ਏਰੀਅਰ ਸੰਬੰਧੀ, ਮਹਿੰਗਾਈ ਭੱਤੇ ਕਿਸ਼ਤਾਂ ਦਾ ਬਕਾਇਆ ਜਾਂ ਮੋਬਾਈਲ ਭੱਤਾ ਬਹਾਲ ਕਰਨ ਸੰਬੰਧੀ, ਪੇਂਡੂ ਭੱਤਾ ਜੋ ਕੱਟਿਆ ਉਸ ਨੂੰ ਬਹਾਲ ਕਰਨ ਸੰਬੰਧੀ ਜਾਂ ਪਾਵਰਕੌਮ ਦੇ ਮਹਿਕਮੇ ਵਿੱਚ ਜੋ ਖਾਲੀ ਪਈਆਂ ਅਸਾਮੀਆਂ ਨੂੰ ਭਰਨ ਸੰਬੰਧੀ ਫੈਸਲਾ ਕੀਤਾ ਜਾ ਸਕਦਾ ਹੈ ਜੀ। ਧੰਨਵਾਦ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵੱਲੋਂ ਅਤੇ ਪੈਨਸ਼ਨਰਾਂ ਵੱਲੋਂ ਪੰਜਾਬ ਸਰਕਾਰ ਦੇ ਵਿਰੁੱਧ ਜੋ ਬਿਗਲ ਵਜਾ ਦਿੱਤਾ ਹੈ ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਘੇਰਨ ਦੀ ਤਿਆਰੀ ਕਰ ਲਈ ਹੈ ਪੰਜਾਬ ਦੇ ਮੁਲਾਜ਼ਮਾਂ ਵੱਲੋਂ ਅਤੇ ਰਿਟਾਇਰਮੈਂਟ ਹੋਏ ਸਾਥੀਆਂ ਵੱਲੋਂ। ਆਉਣ ਵਾਲੀ ਦੋ ਅਕਤੂਬਰ ਨੂੰ ਅੰਬਾਲਾ ਕੈਂਟ ਵਿਖੇ ਨੇੜੇ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਦੀ ਬੈਕ ਸਾਈਡ ਦੇ ਉੱਪਰ ਡੀਸੀ ਆਫਿਸ ਦੇ ਨੇੜੇ ਜੋ ਕਿ ਰੋਸ ਮੁਜ਼ਾਹਰਾ ਕੀਤਾ ਜਾਊਗਾ ਤੇ ਬਾਜ਼ਾਰ ਦੇ ਵਿੱਚ ਝੰਡਾ ਮਾਰਚ ਕੀਤਾ ਜਾਊਗਾ। ਜੋ ਪੰਜਾਬ ਸਰਕਾਰ ਹੈ ਜਾ ਕੇ ਹਰਿਆਣੇ ਦੇ ਵਿੱਚ ਜੋ ਕਿ ਲੋਕਾਂ ਨੂੰ ਦੱਸਦੀ ਹੈ ਕਿ ਅਸੀਂ ਆਹ ਸਹੂਲਤਾਂ ਦਿੱਤੀਆਂ ਪੰਜਾਬ ਵਿੱਚ, ਉਹਨਾਂ ਬਾਰੇ ਜੋ ਹਰਿਆਣਾ ਦੇ ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ ਕਿਸੇ ਜੋ ਮਾਨ ਸਰਕਾਰ ਉਹ ਬੇਈਮਾਨ ਹੋ ਚੁੱਕੀ ਆ, ਕਿਉਂਕਿ ਮੁਲਾਜ਼ਮਾਂ ਨੂੰ ਵਾਅਦੇ ਬਹੁਤ ਕਰਦੀ ਆ, ਪਰ ਵਾਅਦੇ ਕਰਕੇ ਜੋ ਮੰਗਾਂ ਪੂਰੀਆਂ ਨਹੀਂ ਕਰ ਰਹੀ, ਜਿਸ ਕਰਕੇ ਪੰਜਾਬ ਦੇ ਮੁਲਾਜ਼ਮਾਂ ਵੱਲੋਂ, ਰਿਟਾਇਰਮੈਂਟ ਮੁਲਾਜ਼ਮਾਂ ਵੱਲੋਂ ਵੱਖ-ਵੱਖ ਸ਼ਹਿਰਾਂ ਤੋਂ ਗੱਡੀਆਂ ਰਾਹੀਂ, ਬੱਸਾਂ ਰਾਹੀਂ ਦੋ ਅਕਤੂਬਰ ਨੂੰ ਜੋ ਅੰਬਾਲਾ ਕੈਂਟ ਹੈ ਉੱਥੇ ਪਹੁੰਚਣਗੇ। ਪੰਜਾਬ ਸਰਕਾਰ ਦੇ ਲਾਰਿਆਂ ਦੀ ਪੋਲ ਖੋਲ੍ਹੀ ਜਾਊਗੀ, ਕਿਉਂਕਿ ਜੋ ਪੰਜਾਬ ਦੇ ਸਰਕਾਰੀ ਉਹਨਾਂ ਦੀ ਮੰਗ ਹੈ ਕਿ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਦਾ ਬਕਾਇਆ, ਜਿਸ ਤਰ੍ਹਾਂ ਕੇਂਦਰ ਸਰਕਾਰ ਡੀਏ ਪੰਜਾਹ ਪਰਸੈਂਟ ਆ, ਪਰ ਪੰਜਾਬ ਦੇ ਨਾਲ ਡੀਏ ਅਠੱਤੀ ਪਰਸੈਂਟ ਆ, ਡੀਏ ਵਿੱਚ ਬਾਰਾਂ ਪਰਸੈਂਟ ਵਾਧਾ ਕਰਨ ਸੰਬੰਧੀ, ਪੰਜਾਹ ਪਰਸੈਂਟ ਡੀਏ ਕਰਨ ਸੰਬੰਧੀ ਇਹ ਮੰਗਾਂ ਹਨ ਜੀ। ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਕੇਂਦਰ ਸਰਕਾਰ ਦਾ ਸਕੇਲ ਨਾ ਲਾਗੂ ਕੀਤਾ ਜਾਵੇ, ਸੱਤਵਾਂ ਪੇ ਕਮਿਸ਼ਨ ਪੰਜਾਬ ਦੇ ਮੁਲਾਜ਼ਮਾਂ ਦੇ ਉੱਪਰ ਛੇਵਾਂ ਪੇ ਪੇ ਲਾਗੂ ਕੀਤਾ ਮੰਗ ਹੈ। ਮੁੱਖ ਮੰਗ ਹੈ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਮੰਗ ਆ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ, ਪਰ ਨੋਟੀਫਿਕੇਸ਼ਨ ਤਾਂ ਕਰਤਾ, ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਨਹੀਂ ਕੀਤੀ ਗਈ, ਜਿਸ ਕਰਕੇ ਮੁਲਾਜ਼ਮਾਂ ਵਿੱਚ ਬਹੁਤ ਰੋਸ ਆ। ਦੂਜੇ ਪਾਸੇ ਜੋ ਕੰਪਿਊਟਰ ਅਧਿਆਪਕ ਆ, ਉਹਨਾਂ ਦੀ ਮੁੱਖ ਮੰਗ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇ ਤੇ ਸਾਡੇ ਛੇਵਾਂ ਪੇ ਲਾਗੂ ਕੀਤਾ ਜਾਵੇ, ਪਰ ਭਗਵੰਤ ਮਾਨ ਸਰਕਾਰ ਵਾਰ-ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜਦੀ ਨਜ਼ਰ ਆ ਰਹੀ ਹੈ, ਜਿਸ ਕਰਕੇ ਕੰਪਿਊਟਰ ਅਧਿਆਪਕਾਂ ਵੱਲੋਂ ਲਗਾਤਾਰ ਇੱਕੀ ਦਿਨ ਹੋ ਚੁੱਕੇ ਹਨ ਜੀ, ਜੋ ਸੰਗਰੂਰ ਡੀਸੀ ਆਫਿਸ ਹਾਊਸ ਦੇ ਬਾਹਰ ਜੋ ਭੁੱਖ ਹੜਤਾਲ ਤੇ ਬੈਠੇ ਹਨ, ਸਾਡੀਆਂ ਭੈਣਾਂ ਵੀ ਬੈਠੀਆਂ ਹਨ। ਕੱਲ੍ਹ ਇੱਕੀ ਸਤੰਬਰ ਨੂੰ ਸੰਗਰੂਰ ਦੇ ਸ਼ਹਿਰ ਦੇ ਵਿੱਚ ਜਾਗੋ ਕੱਢੀ ਗਈ, ਤਾਂ ਕਿ ਮਾਨ ਸਰਕਾਰ ਵਾਸਤੇ ਜੋ ਹੈ ਮਾਨ ਮੁੱਖ ਮੰਤਰੀ ਉਹਦੇ ਵਾਸਤੇ ਢੀਠ ਸਾਹਿਬ ਵੀ ਵਰਤਿਆ ਗਿਆ ਕਿ ਢੀਠ ਹੈ, ਕਿਉਂਕਿ ਮੰਗਾਂ ਮੰਨ ਕੇ ਵੀ ਸਭ ਕੁਝ ਹੋਣ ਦੇ ਬਾਵਜੂਦ ਵੀ ਹਾਲੇ ਕਿ ਉਹਦੇ ਸ਼ਹਿਰ ਵਿੱਚ ਕਿਰਨ ਹੋ ਚੁੱਕਿਆ ਨੇ, ਬੈਠੇ ਨੇ ਕੰਪਿਊਟਰ ਅਧਿਆਪਕਾਂ ਨੂੰ, ਪਰ ਉਹਨੇ ਕੋਈ ਗੱਲ ਨਹੀਂ ਸੁਣ ਰਿਹਾ, ਜਿਸ ਕਰਕੇ ਸੰਗਰੂਰ ਦੇ ਵਿੱਚ ਜਾਗੋ ਕੱਢੀ ਗਈ ਤਾਂ ਕਿ ਹੋ ਸਕਦਾ ਭਗਵੰਤ ਮਾਨ ਸਰਕਾਰ ਜਾਗੇ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਆ, ਜਿਸ ਕਰਕੇ ਮੁਲਾਜ਼ਮਾਂ ਨੂੰ ਲਗਾਤਾਰ ਭੁੱਖ ਹੜਤਾਲ ਜਾਰੀ ਹੈ ਜੀ। ਪੀਐਸਪੀਸੀਐਲ ਦੀ ਮੈਨੇਜਮੈਂਟ ਵੱਲੋਂ ਆਉਣ ਵਾਲੀ ਚੌਵੀ ਸਤੰਬਰ ਨੂੰ ਬੀਓਡੀ ਮੀਟਿੰਗ ਦੇ ਵਿੱਚ ਪੇ ਕਮਿਸ਼ਨ ਏਰੀਅਰ ਸੰਬੰਧੀ, ਮਹਿੰਗਾਈ ਭੱਤੇ ਕਿਸ ਤਰ੍ਹਾਂ ਬਕਾਇਆ ਜਾਂ ਮੋਬਾਈਲ ਭੱਤਾ ਬਹਾਲ ਕਰਨ ਸੰਬੰਧੀ, ਪੇਂਡੂ ਭੱਤਾ ਜੋ ਕੱਟਿਆ ਉਸ ਨੂੰ ਬਹਾਲ ਕਰਨ ਸੰਬੰਧੀ ਜਾਂ ਪਾਵਰਕੌਮ ਦੇ ਮਹਿਕਮੇ ਵਿੱਚ ਜੋ ਖਾਲੀ ਪਈਆਂ ਅਸਾਮੀਆਂ ਨੂੰ ਭਰਨ ਸੰਬੰਧੀ ਫੈਸਲਾ ਕੀਤਾ ਜਾ ਸਕਦਾ ਹੈ ਜੀ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।